ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਹੁਣੇ ਤੁਹਾਡੇ ਸਾਹਮਣੇ ਸਰਦਾਰ ਪ੍ਰਗਟ ਸਿੰਘ ਜਮਾ ਮਹਾਰਾਜ ਨੇ ਬਾਬਾ ਬੰਦਾ ਸਿੰਘ ਜੀ ਦੇ ਬਹਾਦਰ ਦੇ ਜੀਵਨ ਬਾਰੇ ਚਾਨਣਾ ਪਾਈ ਕਿ ਕਿਸ ਤਰ੍ਹਾਂ ਉਹਨਾਂ ਦਬਲੇ ਕੁਚਲੇ ਲੋਕਾਂ ਦੇ ਲਈ ਆਵਾਜ਼ ਉਠਾਈ ਤੇ ਇੱਕ ਸ਼ਕਤੀਸ਼ਾਲੀ ਜਿਹੜਾ ਮੁਗਲ ਸਾਮਰਾਜ ਸੀਗਾ ਉਹਨੂੰ ਖਤਮ ਕਰਕੇ ਖਾਲਸਾ ਰਾਜ ਦੀ ਨੀਂਹ ਰੱਖੀ, ਕਿਉਂਕਿ ਖਾਲਸਾ ਰਾਜ ਦੇ ਜਿਹੜੇ ਸੰਸਥਾਪਕ ਸਨ ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਸਨ ਤੇ ਜਿਨ੍ਹਾਂ ਦੇ ਅਸੂਲਾਂ ਤੇ ਚੱਲਦਿਆਂ ਹੋਇਆਂ ਬਾਅਦ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਜਿਹੜੇ ਸਿੰਘ ਸਨ ਉਹ ਮੁਗਲਾਂ ਦੇ ਖਿਲਾਫ, ਅਨਿਆਂ ਦੇ ਖਿਲਾਫ ਲੜਦੇ ਰਹੇ, ਜਿਸ ਦੇ ਕਾਰਨ ਬਾਅਦ ਵਿੱਚ ਅਸੀਂ ਵੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੀਗਾ ਰਾਜ ਹੋਂਦ ਵਿੱਚ ਆਇਆ। ਸੋ ਅੱਜ ਸਾਨੂੰ ਉਹਨਾਂ ਜੋ ਸ਼ਹੀਦ ਜਿਨ੍ਹਾਂ ਨੇ ਲੋਕਾਂ ਵਾਸਤੇ ਅੱਤਿਆਚਾਰਾਂ ਦੇ ਵਿਰੁੱਧ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਅੱਜ ਉਹਨਾਂ ਦੀ ਸ਼ਹੀਦੀ ਨੂੰ ਲੱਖ ਲੱਖ ਕੋਟ ਕੋਟ ਪ੍ਰਣਾਮ ਕਰਦੇ ਹਾਂ।
ਅੱਜ ਪਿੰਡ ਤੁੜ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਹ ਜਮਹੂਰੀ ਕਿਸਾਨ ਸਭਾ ਦੇ ਸੂਬਾ ਪ੍ਰੈਸ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ।
ਇਹ ਅੱਜ ਜਿਹੜਾ ਪਿੰਡ ਤੁੜ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਨ ਜਿਹੜਾ ਨੌਂ ਜੂਨ ਨੂੰ ਹੁੰਦਾ, ਪੂਰਾ ਮਹੀਨਾ ਹੀ ਲੋਕ ਮਨਾਉਂਦੇ ਆ। ਇਹ ਇੱਕ ਬਹੁਤ ਚੰਗਾ ਉਪਰਾਲਾ ਆ। ਬੰ- ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਗੁਰੂ ਦੇ ਆਸ਼ੀਰਵਾਦ ਦੇ ਨਾਲ ਆਣ ਕੇ ਆਪਣਾ ਪਹਿਲਾਂ ਸਮਾਣੇ ਦੇ ਵਿੱਚ, ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਤੇ ਜਿਹੜਾ ਇੱਥੇ ਇੱਕ ਰਾਜ ਸਥਾਪਿਤ ਕੀਤਾ, ਤੇ ਜਿਸ ਰਾਜ ਦੀ ਬਰਕਤ ਇਹ ਸੀ ਵੀ ਜਿਹਦੇ ਵਿੱਚ ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ, ਇੱਕ ਬਰਾਬਰਤਾ ਵਾਲਾ ਸਮਾਜ ਸਿਰਜਣ ਦਾ ਸੁਨੇਹਾ ਸਾਰੇ ਦਿੱਤਾ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਉੱਤੇ ਉਹਨਾਂ ਨੇ ਸਿੱਕੇ ਚਲਾ ਕੇ ਜਿਹੜਾ ਸਿੱ- ਇਹ ਜਿਹੜਾ ਹੈਗਾ ਸੀ ਵੀ ਸਾਡਾ ਜਿਹੜਾ ਲੋਕਾਂ ਦੇ ਵਿੱਚ ਜ਼ਗੀਰਦਾਰੀ ਪ੍ਰਬੰਧ ਆ, ਜਾਂ ਜਿਹੜਾ ਲੋਕਾਂ ਦੇ ਕੋਲ, ਵੱਡਿਆਂ ਕੋਲ ਜ਼ਮੀਨਾਂ ਸੀ, ਗਰੀਬਾਂ ਕੋਲ ਜ਼ਮੀਨਾਂ ਨਹੀਂ ਸੀ, ਉਹਨਾਂ ਨੂੰ ਵੀ ਉਹਨਾਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜਿਊਣ ਦਾ ਹੋਕਾ ਦਿੱਤਾ। ਤੇ ਜਿਹੜੀਆਂ ਜਾਤੀਆਂ ਗੁਰੂ ਘਰ ਦੇ ਨਾਲ ਉਸ ਵੇਲੇ ਮੁਗਲ ਸਾਮਰਾਜੀਆਂ ਵੱਲੋਂ ਹੋਈਆਂ ਸੀ, ਉਹਨਾਂ ਦਾ ਵੀ ਉਹਨਾਂ ਨੇ ਬਦਲਾ ਲਿਆ। ਤੇ ਅੱਜ ਪਿੰਡ ਤੁੜ ਦੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਦਾ ਉਹਨਾਂ ਦਾ ਸ਼ਹੀਦੀ ਦਿਨ ਮਨਾ ਕੇ ਇੱਕ ਬਹੁਤ ਚੰਗਾ ਉਪਰਾਲਾ ਕੀਤਾ। ਮੈਂ ਜਮਹੂਰੀ ਕਿਸਾਨ ਸਭਾ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਤੇ ਉਸ ਮਹਾਨ ਜਰਨੈਲ ਨੂੰ, ਉਸ ਮਹਾਨ ਰਾਜ ਸਥਾਪਿਤ ਕਰਨ ਵਾਲੇ ਯੋਧੇ ਨੂੰ ਸਲਾਮ ਕਰਦਾ।